Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਫਿਰ ਯੂਰੀਆ ਲੈ ਕੇ ਪਹੁੰਚੇ ਆਪਣੇ ਖੇਤ, ਦੂਜੀ ਯੂਰੀਆ ਲੱਗੇ ਪਾਉਣ। ਆਪਾਂ ਨਾਲ ਪਹੁੰਚੇ ਆਪਣੇ ਤਾਰਾ ਬਾਈ। ਤੇ ਪਹਿਲੀ ਯੂਰੀਆ ਪਾਈ ਨੂੰ ਤਕਰੀਬਨ ਆਪਣੇ ਬਾਈ 10-11 ਦਿਨ ਹੋ ਗਏ। ਆਪਾਂ ਪਾਣੀ ਲੱਗਣ ਤੋਂ ਬਾਅਦ ਤੁਰੰਤ ਬਾਅਦ ਆਪਾਂ ਸੰਕੋਰ ਦੇ ਨਾਲ ਪਹਿਲੀ ਯੂਰੀਆ ਪਾਈ ਸੀ, ਤੁਸੀਂ ਵੀਡੀਓ 'ਚ ਦੇਖਿਆ ਹੀ ਆ। ਤੇ ਗੁੱਲੀ ਡੰਡੇ ਦਾ ਕੰਟਰੋਲ ਵੀ ਵਧੀਆ ਹੋ ਗਿਆ। ਤੁਸੀਂ ਨਾਲ ਕਣਕ ਵੀ ਦੇਖ ਲਓ ਵੀ ਆਪਣੀ ਪੂਰੀ ਗਰੋਥ ਵੀ ਕਰ ਗਈ ਆ, ਵੀ ਤਿਲ ਸੁੱਟਣ ਨੂੰ ਜਗ੍ਹਾ ਨਹੀਂ, ਪੂਰੀ ਵਧੀਆ ਇੱਕ ਨੰਬਰ ਜਿਹੜੀ ਕਣਕ ਆਪਣੀ ਖੜੀ ਹੈ। ਤੇ ਆਪਾਂ ਕਈ ਬੰਦੇ ਸੋਚਦੇ ਵੀ ਹੁਣ ਦੂਜੀ ਯੂਰੀਆ ਆਪਾਂ ਪਾਈਏ ਕਦੋਂ। ਦੇਖੋ, ਜਿਹੜਾ ਤਾਂ ਆਪਣਾ ਤਜਰਬਾ, ਆਪਾਂ ਦੂਜੀ ਯੂਰੀਆ ਪਹਿਲਾ ਪਾਣੀ ਲੱਗਣ ਤੋਂ 10 ਜਾਂ 11 ਦਿਨ ਦੇ ਬਾਅਦ ਜਿਹੜੇ ਸਾਡੇ ਖੇਤਾਂ ਦੇ ਵਿੱਚ ਪੈਰ ਖੜਨ ਲੱਗ ਜਾਂਦਾ, ਉਹ ਤੁਸੀਂ ਆਪਣੀ ਜ਼ਮੀਨ 'ਚ ਦੇਖਣਾ ਵੀ ਜਦੋਂ ਤੁਹਾਡੇ ਪਾਣੀ ਲੱਗਣ ਤੋਂ ਬਾਅਦ ਪ੍ਰੋਪਰ ਪੈਰ ਖੜਾ ਹੋ ਗਿਆ, ਐਨ ਵਧੀਆ ਤੁਰਿਆ ਜਾਂਦਾ, ਜਿੱਦਾਂ ਆਪਾਂ ਪੱਕੇ ਰਸਤੇ ਤੇ ਤੁਰਦੇ ਆ, 40-45% ਗਿੱਲ ਹੈਗੀ ਆ ਖੇਤ ਦੇ ਵਿੱਚ, ਮੋਇਸਚਰ ਹੈਗਾ, ਉਦੋਂ ਤੁਸੀਂ ਜੇ ਦੂਜੀ ਯੂਰੀਆ ਪਾ ਦਿਓ ਤਾਂ ਰਿਜ਼ਲਟ ਤੁਹਾਨੂੰ ਜਿਹੜਾ ਪੂਰਾ ਐਨ ਸਿਰਾ ਮਿਲ ਜਾਣਾ। ਤੇ ਕਈ ਬੰਦੇ ਕੀ ਕਰਦੇ, ਦੂਜਾ ਪਾਣੀ ਲਾਉਣ ਤੋਂ ਪਹਿਲਾਂ 2-4 ਦਿਨ ਪਹਿਲਾਂ ਯੂਰੀਆ ਪਾਉਂਦੇ ਆ। ਦੇਖੋ, ਉੱਦਾਂ ਆਪਾਂ ਨਾ ਕਦੇ ਪਾਈਏ, ਨਾ ਆਪਾਂ ਨੂੰ ਉੱਦਾਂ ਦੇ ਤਜਰਬੇ ਦਾ ਪਤਾ, ਪਰ ਇੰਨਾ ਕੁ ਪਤਾ ਵੀ ਉਹ ਚੀਜ਼ ਦਾ ਰਿਜ਼ਲਟ ਆਪਾਂ ਨੂੰ ਘੱਟ ਮਿਲਦਾ। ਜੇ ਆਪਾਂ ਦੂਜੀ ਯੂਰੀਆ 45 ਤੋਂ 50 ਦਿਨ ਦੇ ਵਿੱਚ ਵਿੱਚ ਪਾ ਦਈਏ ਤਾਂ ਆਪਾਂ ਨੂੰ ਐਨ ਇੱਕ ਵਧੀਆ ਸਿਰੇ ਦਾ ਰਿਜ਼ਲਟ ਜਿਹੜਾ ਮਿਲ ਜਾਂਦਾ। ਤੇ ਨਾਲ ਆਪਾਂ ਪਾਉਣਾ ਕੀ ਆ ਦੂਜੀ ਯੂਰੀਆ ਦੇ? ਬਹੁਤ ਬੰਦੇ ਦੂਜੀ ਯੂਰੀਆ ਦੇ ਮੂਹਰੇ ਕਈ ਸਪਰੇਆਂ ਕਰੀ ਜਾਂਦੇ ਆ ਜਾਂ ਹੋਰ ਲੱਲਾ ਭੱਬਾ ਪਾਈ ਜਾਂਦੇ ਆ, ਪਰ ਜਿਹੜੀਆਂ ਇਹ ਦੋ ਚੀਜ਼ਾਂ ਆਪਾਂ ਪਾਉਣ ਜਾ ਰਹੇ ਆ, ਇਹਦਾ ਇੰਨਾ ਕੁ ਵੱਡਾ ਰੋਲ ਹੈ ਝਾੜ ਨੂੰ ਵਧਾਉਣ ਦੇ ਵਿੱਚ ਤੇ ਅੱਗੇ ਜਿਹੜੀ ਫਸਲ ਹੈ ਚੰਗੀ ਆਪਣੀ ਐਂਡ ਤੱਕ ਖੜੀ ਰਹੇ, ਉਹਦੇ ਵਿੱਚ ਬਹੁਤ ਵੱਡਾ ਰੋਲ ਹੈ। ਪਾਉਣ ਜਾ ਰਹੇ ਹਾਂ ਅੱਜ ਆਪਾਂ ਸਲਫਰ ਤੇ ਟ੍ਰਾਈਕੋਂਟਾਨੋਲ। ਹੁਣ ਬਹੁਤ ਬੰਦਿਆਂ ਨੇ ਸੋਚਣਾ ਵੀ ਯਾਰ ਇਹ ਤਾਂ ਛੋਟੀ ਜਿਹੀ ਚੀਜ਼ ਆ, ਵੀ ਆਮ ਹੀ ਆ, ਵੀ ਬੰਦਿਆਂ ਨੇ ਵੀਡੀਓ ਅੱਗੇ ਸਕਿੱਪ ਕਰ ਜਾਣੀ ਵੀ ਸਲਫਰ ਤੇ ਟ੍ਰਾਈਕੋਂਟਾਨੋਲ। ਪਰ ਆਪਾਂ ਜਿਹੜਾ ਹਮੇਸ਼ਾ ਹੀ ਸਲਫਰ ਨੂੰ ਸਿਰਫ ਸਲਫਰ ਦੀ ਘਾਟ ਬਾਰੇ ਸੋਚਦੇ ਵੀ ਇਹ ਇਕੱਲਾ ਸਲਫਰ ਸਲਫਰ ਦੀ ਘਾਟ ਨੂੰ ਹੀ ਪੂਰਾ ਕਰਦਾ, ਵੀ ਆਪਣੀ ਕਣਕ ਪੂਰੀ ਠੀਕ ਖੜੀ ਹੈ, ਪਰ ਸਲਫਰ ਦੀ ਕਣਕ ਦੇ ਵਿੱਚ ਕੀ ਲੋੜ ਆ। ਕਈ ਬੰਦੇ ਕਹਿੰਦੇ ਵੀ ਜਿਹੜਾ ਸਲਫਰ ਆ ਉਹ ਤੇਲ ਬੀਜ ਫਸਲਾਂ ਦੇ ਵਿੱਚ ਹੀ ਜ਼ਰੂਰੀ ਆ, ਪਰ ਜਦੋਂ ਤੋਂ ਆਪਾਂ ਕਣਕ ਦੇ ਵਿੱਚ, ਕਣਕ ਤੋਂ ਪਹਿਲਾਂ ਝੋਨੇ ਨੂੰ ਆਪਾਂ ਖੇਤਾਂ ਦੇ ਵਿੱਚ ਵਾਹੁਣ ਲੱਗੇ ਆ, ਉਦੋਂ ਤੋਂ ਜਿਹੜਾ ਸਲਫਰ ਆ ਬਹੁਤ ਵੱਡਾ ਜਿਹੜਾ ਆਪਣਾ ਰੋਲ ਪੂਰਾ ਕਰਦਾ ਤੇ ਬਹੁਤ ਜਿਹੜਾ ਮਤਲਬ ਕਿ ਮਦਦ ਕਰਦਾ ਆਪਣੀ ਫਸਲ ਨੂੰ ਵਧੀਆ ਅੱਗੇ ਝਾੜ ਦੇਣ ਦੇ ਵਿੱਚ। ਤੇ ਪਰਾਲੀ ਨਾਲ ਕਾਰਨ ਕੀ ਹੈ, ਜਦੋਂ ਤੋਂ ਆਪਾਂ ਖੇਤਾਂ ਦੇ ਵਿੱਚ ਪਰਾਲੀ ਦੱਬਣ ਲੱਗੇ ਆ, ਵਾਹੁਣ ਲੱਗੇ ਆ, ਉਦੋਂ ਤੋਂ ਜਿਹੜੀਆਂ ਜ਼ਮੀਨ ਦੀਆਂ ਉੱਲੀਆਂ ਉਹਨਾਂ ਦੇ ਵਿੱਚ ਵੀ ਵਾਧਾ ਹੋਇਆ। ਤੇ ਕਈ ਬੰਦੇ ਕੀ ਕਹਿੰਦੇ ਵੀ ਬਾਈ ਕਣਕ ਦੇ ਵਿੱਚ ਆਪਾਂ ਯੂਰੀਆ ਵੀ ਪੂਰਾ ਠੋਕ ਕੇ ਪਾਇਆ, ਡੀਏਪੀ ਵੀ ਪੂਰਾ ਪਾਇਆ, ਉਹਦੇ ਤੋਂ ਬਾਅਦ ਆਪਾਂ ਹੋਰ ਵੀ ਲੱਲਾ ਭੱਬਾ ਪਾ ਲਿਆ, ਪਰ ਆਪਣੀ ਕਣਕ ਆ ਜਿਹੜੀ ਉਹ ਚੱਲ ਨਹੀਂ ਰਹੀ ਜਾਂ ਉੱਪਰੋਂ ਪੀਲੀ ਹੋ ਰਹੀ ਆ ਜਾਂ ਗਰੋਥ ਨਹੀਂ ਕਰ ਰਹੀ, ਬੂਟਾ ਨਹੀਂ ਕਰ ਰਹੀ, ਪ੍ਰੋਪਰ ਕਲਰ ਨਹੀਂ ਬਣਾ ਰਹੀ ਆਪਣੇ, ਹਨਾ। ਤੇ ਉਹਦੇ ਪਿੱਛੇ ਇਹੀ ਹੁੰਦਾ ਵੀ ਉਹਦੇ ਜੜ੍ਹਾਂ ਦੇ ਵਿੱਚ ਫੰਗਸ ਦਾ ਕਿਸੇ ਦਾ ਹਮਲਾ, ਜੜ੍ਹਾਂ ਦੇ ਵਿੱਚ ਉੱਲੀ ਹੈ, ਜਿਹਦੇ ਕਰਕੇ ਜਿਹੜਾ ਜ਼ਮੀਨ ਦੇ ਵਿੱਚ ਜਿੰਨੀਆਂ ਖਾਦ ਖੁਰਾਕਾਂ ਤੁਸੀਂ ਪਾਈਆਂ ਉਹ ਬੂਟੇ ਨੂੰ ਪ੍ਰੋਪਰ ਨਹੀਂ ਮਿਲ ਰਹੀਆਂ। ਇਹੀ ਮੇਨ ਕਾਰਨ ਹੁੰਦਾ ਵੀ ਜੇ ਆਪਾਂ ਪਹਿਲਾਂ ਜੜ੍ਹਾਂ ਵੱਲ ਧਿਆਨ ਦੇਣਾ ਵੀ ਜੜ੍ਹਾਂ ਆਪਣੀਆਂ ਤੰਦਰੁਸਤ ਰਹਿਣ ਬੂਟੇ ਦੀਆਂ, ਜੇ ਜੜ੍ਹਾਂ ਦਾ ਵਿਕਾਸ ਹੋਊਗਾ, ਜੜ੍ਹਾਂ ਤੰਦਰੁਸਤ ਹੋਣਗੀਆਂ, ਜਿੰਨੀਆਂ ਖਾਦਾਂ ਆਪਾਂ ਜ਼ਮੀਨ ਦੇ ਵਿੱਚ ਪਾਈਆਂ ਉਹ ਪ੍ਰੋਪਰ ਬੂਟੇ ਨੂੰ ਮਿਲਣਗੀਆਂ। ਤੇ ਜਿਹੜਾ ਸਲਫਰ ਆ, ਸਲਫਰ ਇਸੇ ਚੀਜ਼ ਕਰਕੇ ਸਭ ਤੋਂ ਵਧੀਆ ਰਿਜ਼ਲਟ ਦਿੰਦਾ, ਕਿਉਂਕਿ ਸਲਫਰ ਸਭ ਤੋਂ ਵੱਡਾ ਵਧੀਆ ਔਰ ਘੈਂਟ ਫੰਗੀਸਾਈਡ ਆ, ਸਸਤਾ ਤੇ ਵਧੀਆ, ਜਿਹੜਾ ਮਿੱਟੀ ਦੇ ਵਿੱਚ ਕੰਮ ਕਰਦਾ, ਸਾਰੀਆਂ ਫੰਗਸਾਂ ਨੂੰ ਕੰਟਰੋਲ ਕਰਦਾ ਤੇ ਜਿਹੜੇ ਜੜ੍ਹਾਂ ਦੇ ਵਾਧੇ ਵਿਕਾਸ ਵਾਸਤੇ ਵੀ ਮਦਦ ਕਰਦਾ ਤੇ ਜੜ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਫੰਗਸ ਦੇ ਹਮਲੇ ਤੋਂ ਬਚਾਉਂਦਾ। ਤੇ ਜੇ ਆਪਾਂ ਜ਼ਮੀਨ ਦੇ ਵਿੱਚ ਸਲਫਰ ਦਾ ਇੱਕ ਕੰਮ ਦੇਖ ਲਿਆ, ਦੂਜਾ ਸਲਫਰ ਦੀ ਘਾਟ ਨੂੰ ਪੂਰਾ ਕਰਦਾ। ਤੇ ਨਾਲ ਦੀ ਨਾਲ ਜਿੱਦਾਂ ਹੁਣ ਸੁੱਕੀ ਠੰਡ ਪੈ ਰਹੀ ਹੈ, ਕੋਰਾ ਪੈ ਰਿਹਾ, ਉਹਦੇ ਵਿੱਚ ਇਹ ਜ਼ਿਆਦਾ ਠੰਡ ਤੋਂ ਵੀ ਜਿਹੜਾ ਫਸਲ ਦਾ ਬਚਾਅ ਕਰਦਾ। ਤੇ ਜਿੱਦਾਂ ਆਪਣਾ ਖੇਤ ਕੋਈ ਵਾਹਣ ਇਹੋ ਜਿਹਾ ਹੁੰਦਾ ਵੀ ਜਿੱਥੇ ਆਪਣਾ ਪਾਣੀ ਖੜ੍ਹਦਾ ਹੁੰਦਾ, ਪਾਣੀ ਜੀਰਦਾ ਨਹੀਂ ਹੈਗਾ, ਇੱਕ ਚਿੱਕ ਬਣ ਜਾਂਦੀ ਹੈ, ਚਿਕੜਾਈ ਬਣ ਜਾਂਦੀ ਹੈ, ਜਿੱਥੇ ਆਪਣੀ ਫਸਲ ਆ ਦਬਣ ਲੱਗ ਜਾਂਦੀ ਹੈ, ਉੱਥੇ ਜਿਹੜਾ ਸਲਫਰ ਹੈ ਜ਼ਮੀਨ ਨੂੰ ਪੋਲਾ ਤੇ ਖੁਸ਼ਕ ਕਰਨ ਦੇ ਵਿੱਚ ਵੀ ਜਿਹੜਾ ਮਦਦ ਕਰਦਾ ਜੇ ਆਪਾਂ ਉੱਥੇ ਸਲਫਰ ਨੂੰ ਪਾਉਂਦੇ ਹਾਂ। ਸਲਫਰ ਦੇ ਕਹਿਣ ਦਾ ਮਤਲਬ ਕੰਮ ਬੜੇ ਆ ਔਰ ਸਾਰੇ ਹੀ ਕੰਮ ਜਿੰਨੇ ਵੀ ਸਲਫਰ ਦੇ ਉਹ ਜ਼ਿਮੀਂਦਾਰ ਦੇ ਹੱਕ ਦੇ ਵਿੱਚ ਆ। ਇਸ ਕਰਕੇ ਜਿਹੜਾ ਸਲਫਰ ਹੈ, ਬੇਸ਼ੱਕ ਤੁਹਾਡੇ ਖੇਤ ਦੇ ਵਿੱਚ ਫਸਲ ਦੇ ਵਿੱਚ ਉੱਪਰ ਸਲਫਰ ਦੀ ਘਾਟ ਨਹੀਂ ਦਿਖ ਰਹੀ, ਪਰ ਜੜ੍ਹਾਂ ਦੇ ਵਿੱਚ ਉੱਲੀ ਤੋਂ ਜੇ ਤੁਸੀਂ ਬਚਾਅ ਰੱਖਣਾ ਤਾਂ ਤੁਸੀਂ 3 ਕਿਲੋ ਸਲਫਰ ਆਪਣੀ ਕਣਕ ਦੇ ਵਿੱਚ ਪਰ ਏਕੜ ਦੇ ਹਿਸਾਬ ਨਾਲ ਜੇ ਪਾ ਦਿਓ ਤਾਂ ਵਧੀਆ ਗੱਲ ਹੈ, ਕਿਉਂਕਿ ਕੋਈ ਐਡੀ ਮਹਿੰਗੀ ਚੀਜ਼ ਨਹੀਂ ਹੈਗੀ, 100 ਰੁਪਏ ਕਿਲੋ ਪੈਂਦਾ, 90% ਵਾਲਾ ਆਪਾਂ ਸਲਫਰ ਜਿਹੜਾ ਆਪਣੇ ਖੇਤ ਦੇ ਵਿੱਚ ਵਰਤਣ ਲੱਗੇ ਆ। ਤੇ ਦੂਜਾ ਜਿਹੜਾ ਆਪਾਂ ਟਰਾਈਕੌਂਟਾਨੋਲ, ਉਹ ਵੀ ਆਪਾਂ ਜੜ੍ਹਾਂ ਦੇ ਵਾਧੇ ਵਿਕਾਸ ਵਾਸਤੇ ਹੀ ਪਾਉਣਾ, ਉਹ ਵੀ ਜਿਹੜਾ ਬਹੁਤ ਵਧੀਆ ਗਰੋਥ ਪ੍ਰਮੋਟਰ, ਜਿਹੜਾ ਗਰੋਥ ਰੈਗੂਲੇਟਰ ਹੈ। ਤੇ ਜੜ੍ਹਾਂ 'ਚ ਜਿਹੜਾ ਆਪਣਾ ਮਿੱਟੀ ਦੇ ਵਿੱਚ ਜਿੰਨੀਆਂ ਖਾਦ ਖੁਰਾਕਾਂ ਪਈਆਂ, ਉਹਨਾਂ ਨੂੰ ਜੜ੍ਹਾਂ ਦੇ ਥਰੂ ਬੂਟੇ ਦੇ ਪਹੁੰਚਾਉਣ ਦੇ ਵਿੱਚ ਉਹਦਾ ਵੀ ਇੱਕ ਬਹੁਤ ਵੱਡਾ ਰੋਲ ਹੈ। ਤੇ ਬੂਟੇ ਨੂੰ ਜਿਹੜੀ ਪ੍ਰੋਪਰ ਗਰੋਥ ਕਰਾਉਂਦਾ, ਕਲੋਰੋਫਿਲ ਨੂੰ ਜਿਹੜਾ ਵਧਾਉਂਦਾ ਬੂਟੇ ਦੇ ਵਿੱਚ, ਤੇ ਕਲੋਰੋਫਿਲ ਪੂਰੀ ਹੋਊਗੀ ਤਾਂ ਜਿਹੜਾ ਭੋਜਨ ਆ ਬੂਟੇ ਦੀ ਪ੍ਰਕਿਰਿਆ ਉਹ ਸਹੀ ਰਹੂਗੀ। ਇਸੇ ਕਰਕੇ ਜੇ ਆਪਾਂ ਉਹਦੀ ਗੱਲ ਕਰੀਏ, ਉਹ ਵੀ ਆਪਾਂ ਨੂੰ 50 ਕੁ ਰੁਪਏ ਕਿਲੋ ਪੈਂਦਾ। 5 ਕਿਲੋ ਦੀ ਪੈਕਿੰਗ 200 ਤੋਂ ਲੈ ਕੇ 250 ਰੁਪਏ ਦੇ ਵਿੱਚ ਵਿੱਚ ਆਪਾਂ ਨੂੰ ਕੰਪਨੀ ਦੀ ਮਿਲ ਜਾਂਦੀ ਹੈ। ਤੇ ਦੋਏ ਚੀਜ਼ਾਂ ਤੁਸੀਂ ਵਧੀਆ ਕੰਪਨੀ ਦੇ ਲੈ ਕੇ ਪਾ ਦਿਓ ਤਾਂ ਜਿਹੜੀ ਤੁਹਾਡੀ ਕਣਕ ਹੈ, ਕਣਕ ਪੂਰੀ ਇੱਕ ਨੰਬਰ ਵਧੀਆ ਰਹੂਗੀ। ਹੁਣ ਦੇਖੋ, ਬਹੁਤ ਬੰਦੇ ਕੀ ਕਰਦੇ ਆ ਵੀ ਕੋਈ ਕਹਿੰਦਾ ਵੀ ਕਣਕ ਦੇ ਵਿੱਚ ਪਹਿਲੇ ਪਾਣੀ ਦੇ ਮੂਹਰੇ ਆਹ ਸਪਰੇਅ ਕਰਾ ਦਿਓ, ਕੋਈ ਕਹਿੰਦਾ ਵੀ ਦੂਜੇ ਪਾਣੀ ਦੇ ਸਪਰੇਅ ਕਰ ਦਿਓ, ਜਾਂ ਕੋਈ ਕਹਿੰਦਾ ਵੀ ਪਹਿਲਾ ਪਾਣੀ ਲਾ ਕੇ ਉਹਦੇ 10 ਦਿਨਾਂ ਦੇ ਬਾਅਦ ਸਪਰੇਅ ਕਰ ਦਿਓ। ਪਰ ਜੜ੍ਹਾਂ ਦੀ ਉੱਲੀ ਬਾਰੇ, ਜੜ੍ਹਾਂ ਦੀ ਫੰਗਸ ਬਾਰੇ ਕੋਈ ਬੰਦਾ ਗੱਲ ਨਹੀਂ ਕਰਦਾ, ਕਿਉਂਕਿ ਜਿਹੜੀ ਫਸਲ ਹੈ ਜਦੋਂ 50 ਦਿਨ ਤੇ ਥੱਲੇ ਥੱਲੇ ਜੇ ਪ੍ਰੋਪਰ ਜੜ੍ਹਾਂ ਦਾ ਵਾਧਾ ਵਿਕਾਸ ਹੋ ਗਿਆ ਤਾਂ ਫਸਲ ਨੇ ਆਟੋਮੈਟਿਕ ਤੁਹਾਡੀ ਨੇ ਘੈਂਟ ਰਹਿਣਾ। ਕੱਲਾ ਆਪਾਂ ਉੱਪਰੋਂ ਬੂਟਾ ਨਹੀਂ ਦੇਖਣਾ ਹੈਗਾ ਵੀ ਬਸ ਉਹਦਾ ਇੱਕ ਪੱਤਾ ਵਧੀਆ ਹਰਿਆ ਭਰਿਆ ਖੜ੍ਹਾ ਤੇ ਥੱਲੇ ਜੜ੍ਹਾਂ ਬੇਸ਼ੱਕ ਕਾਲੀਆਂ ਹੋ ਜਾਣ ਉੱਲੀ ਦੇ ਨਾਲ। ਸੋ ਮੇਰਾ ਵੀਰ, ਸਲਫਰ ਨੂੰ ਜ਼ਰੂਰ ਕਣਕ ਦੇ ਵਿੱਚ ਪਾਓ, ਕਿਉਂਕਿ ਆਪਾਂ ਫੰਗਸ ਦਾ ਵੀ ਕੰਟਰੋਲ ਕਰਨਾ ਤੇ ਕਣਕ ਨੂੰ ਜਿੱਦਾਂ ਜਿਹੜੇ ਤੱਤਾਂ ਦੀ ਲੋੜ ਹੈ ਉਹ ਵੀ ਸਲਫਰ ਨੇ ਜਿਹੜੇ ਅਪਟੇਕ ਹੈ ਬੂਟੇ ਦੇ ਵਿੱਚ ਵਧਾਉਣੀ ਹੈ ਤੱਤਾਂ ਦੀ ਜੜ੍ਹਾਂ ਦੇ ਥਰੂ, ਕਿਉਂਕਿ ਧੁੱਪ ਦੇ ਤੇ ਜਿਹੜਾ ਉੱਪਰੋਂ ਜਿਹੜਾ ਬੂਟੇ ਨੇ ਪ੍ਰਕਾਸ਼ ਦੇ ਥਰੂ ਭੋਜਨ ਬਣਾਉਣਾ, ਉਹ ਤਾਂ ਚਲੋ ਬਣਾਈ ਜਾਣਾ। ਜਿੱਦਾਂ ਹੁਣ ਧੁੱਪ ਚੱਲਦੀ ਆ, ਅੱਗੇ ਮੌਸਮ ਇਹ ਵੀ ਹੋ ਸਕਦਾ ਵੀ ਅੱਗੇ ਧੁੰਦਾਂ ਦਾ ਆ ਜਾਵੇ, ਉਦੋਂ ਜਿਹੜਾ ਸਾਰਾ ਜ਼ਿੰਮੇਵਾਰੀ ਜੜ੍ਹਾਂ ਤੇ ਚਲੇ ਜਾਣੀ ਹੈ। ਕਿਉਂਕਿ ਜਿੱਦਾਂ ਬੰਦੇ ਦੀ ਰੀੜ੍ਹ ਦੀ ਹੱਡੀ ਹੁੰਦੀ ਆ, ਉਦੋਂ ਜਿਹੜੀਆਂ ਜੜ੍ਹਾਂ ਹੈ ਬੂਟੇ ਦੀਆਂ, ਉਹ ਵੀ ਰੀੜ੍ਹ ਦੀ ਜੜ੍ਹਾਂ ਦੇ ਥਰੂ ਹੀ ਬੂਟਾ ਖੜ੍ਹਾ ਹੈ ਜ਼ਮੀਨ ਦੇ ਵਿੱਚ। ਜੇ ਜੜ੍ਹਾਂ ਕਮਜ਼ੋਰ ਹੋਣਗੀਆਂ, ਬੂਟੇ ਨੇ ਡਿੱਗ ਜਾਣਾ। ਤੇ ਬਾਕੀ ਜਿਹੜੇ ਭਰਾ ਨਵੇਂ ਆ, ਉਹ ਚੈਨਲ ਕਰ ਲੈ ਸਬਸਕ੍ਰਾਈਬ। Thank.